ਆ ਪੰਦਰਾਂ ਅਗਸਤ ਨੂੰ ਕੀ ਕਿਹਾ ਸੀ ਇਹਨੇ ਕਿ ਮੈਂ ਬਾਪ ਬਣ ਜਾਊਂਗਾ, ਉਹ ਗਰੰਟੀ ਪੂਰੀ ਕਰਤੀ। ਤੁਸੀਂ ਝਾੜੂ ਵਾਲੇ ਦੇਖੋ, ਸਾਰਿਆਂ ਨੇ ਨਵੇਂ ਵਿਆਹ ਕਰਾਏ ਕਿ ਨਹੀਂ? ਜਿਨ੍ਹਾਂ ਦੇ ਨਹੀਂ ਹੋਏ ਸੀ ਉਹ ਵੀ ਕਰਾਏ ਸਾਰੇ। ਹੋਰ ਕੋਈ ਕੰਮ ਨਹੀਂ ਕੀਤਾ ਇਹਨਾਂ ਨੇ, ਕੋਈ ਕੰਮ ਨਹੀਂ, ਡੱਕਾ ਤੋੜਿਆ ਨਹੀਂ, ਝੂਠ ਤੇ ਝੂਠ, ਝੂਠ ਤੇ ਝੂਠ, ਝੂਠ ਤੇ ਝੂਠ। ਫਿਰ ਆਪਾਂ ਆਪਣੀ ਕਿਸਮਤ ਹੀ ਖਰਾਬ ਕੀਤੀ ਹੈ ਨਾ। ਆਪਾਂ ਆਪਣੇ ਦਸ ਸਾਲ ਖਰਾਬ ਕਰ ਲਏ। ਜਿਹੜਾ ਪੰਜਾਹ ਸਾਲ ਦਾ ਸੀ ਉਹ ਸੱਠ ਸਾਲ ਦਾ ਹੋ ਗਿਆ, ਜਿਹੜਾ ਚਾਲੀ ਸਾਲ ਦਾ ਸੀ ਉਹ ਪੰਜਾਹ ਸਾਲ ਦਾ ਹੋ ਗਿਆ। ਮੈਂ ਹੱਥ ਜੋੜ ਕੇ ਬੰਦਾ ਹੋਰ ਨਾ ਤਜਰਬਾ ਕਰ ਲਿਓ, ਕਿਤੇ ਹੋਰ ਇੱਕ ਆ ਗਿਆ ਬੰਦਾ ਕਹੂਗਾ ਮੈਨੂੰ ਮੌਕਾ ਦਿਓ ਪੰਜ ਸਾਲ ਵਾਸਤੇ, ਤੁਸੀਂ ਕਿਹਾ ਚੱਲ ਤੂੰ ਵੀ ਲੈ ਲਾ। ਹੁਣ ਆਪਣੇ ਆਪਣੇ ਹੀ ਹੈ। ਅਕਾਲੀ ਦਲ ਕੌਮ ਦੀ ਜਥੇਬੰਦੀ ਹੈ, ਤੁਹਾਡੀ ਜਥੇਬੰਦੀ ਹੈ, ਇੱਕ ਸੌ ਤਿੰਨ ਸਾਲ ਪੁਰਾਣੀ ਜਥੇਬੰਦੀ ਹੈ, ਤੁਹਾਡੇ ਬਜ਼ੁਰਗ ਨੇ ਖੜੀ ਕੀਤੀ। ਇੱਥੇ ਬਹੁਤ ਬਜ਼ੁਰਗ ਹੋਣੇ ਆ ਜਾਂ ਨੌਜਵਾਨ ਹੋਣੇ ਆ ਜਿਨ੍ਹਾਂ ਦੇ ਬਜ਼ੁਰਗਾਂ ਨੇ ਬਾਦਲ ਸਾਹਿਬ ਨਾਲ ਜੇਲ੍ਹਾਂ ਕੱਟੀਆਂ ਹੋਣੀਆਂ। ਹੱਥ ਖੜੇ ਕਰੋ ਜਿਨ੍ਹਾਂ ਦੇ, ਆ ਦੇ ਖੜੇ। ਆ ਹੈ ਅਕਾਲੀ ਦਲ ਜਿਨ੍ਹਾਂ ਨੇ ਚਾਰ ਸਾਲ, ਤਿੰਨ ਸਾਲ, ਪੰਜ ਸਾਲ, ਦਸ ਸਾਲ ਜੇਲ੍ਹਾਂ 'ਚ ਗਏ ਐ। ਬਾਦਲ ਸਾਹਿਬ ਨੂੰ ਬਾਦਲ ਸਾਹਿਬ ਨੂੰ ਸੋਲਾਂ ਸਾਲ ਐਨ ਐਸ ਏ 'ਚ ਰੱਖਿਆ, ਸੋਲਾਂ ਸਾਲ ਐਨ ਐਸ ਏ। ਇੱਕ ਮੇਰਾ ਵੀਰ ਹੁਣ ਇੱਕ ਸਾਲ ਤੋਂ ਗਿਆ ਤੇ ਉਹ ਕਹਿੰਦਾ ਮੈਨੂੰ ਛੇੜੀ ਕੱਢੋ, ਤੇ ਬਾਦਲ ਸਾਹਿਬ ਨੇ ਕਿਵੇਂ ਕਿਹਾ ਕਿ ਮੈਨੂੰ ਕੱਢੋ? ਸੋਲਾਂ ਸਾਲ, ਤਿੰਨ ਸਾਲ ਤਾਮਿਲਨਾਡੂ ਜੇਲ੍ਹ, ਚਾਰ ਸਾਲ ਮਣੀਪੁਰ ਦੀ ਜੇਲ੍ਹ, ਨਾ ਕੋਈ ਮਿਲਣ ਦਿੰਦੇ ਸੀ ਨਾ ਕੁਛ ਕਰਨ ਦਿੰਦੇ ਸੀ, ਪਰ ਪਿੱਛੇ ਨਹੀਂ ਹਟੇ। ਆਹ ਹੁੰਦੀ ਹੈ ਲੀਡਰ। ਲੀਡਰ ਆਪਾਂ ਰਾਤ ਰਾਤੋਂ ਰਾਤ ਨਹੀਂ ਬਣਦਾ। ਜਿਹੜੇ ਰਾਤੋਂ ਰਾਤ ਲੀਡਰ ਬਣਨਾ ਚਾਹੁੰਦੇ ਆ ਉਹਨਾਂ ਤੋਂ ਬਚੋ। ਦੇਖੋ ਤਜਰਬਾ ਦੇਖੋ, ਬਾਦਲ ਸਾਹਿਬ ਮੁੱਖ ਮੰਤਰੀ ਬਣੇ, ਕਿਵੇਂ ਬਣੇ? ਪਹਿਲੇ ਪਿੰਡ ਦੇ ਸਰਪੰਚ ਬਣੇ ਬਾਦਲ ਪਿੰਡ ਦੇ, ਬਲਾਕ ਸੰਮਤੀ ਦੇ ਇਲੈਕਸ਼ਨ ਲੜ ਕੇ ਜਿੱਤੇ ਹੈ, ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਲੜ ਕੇ ਜਿੱਤੇ ਹੈ, ਐਮਐਲਏ ਬਣੇ, ਐਮਪੀ ਬਣੇ, ਸੋਲਾਂ ਸਾਲ ਜੇਲ੍ਹਾਂ ਕੱਟ ਕੇ ਮੁੱਖ ਮੰਤਰੀ ਬਣੇ ਹੈ। ਐ ਨਹੀਂ ਹੈ ਕਿ ਗੱਡੀ ਚੜੇ ਚੁਟਕਲੇ ਸੁਣਾ ਕੇ। ਹੁਣ ਚੁਟਕਲੇ ਸੁਣਾਉਣ ਵਾਲਾ ਮੁੱਖ ਮੰਤਰੀ ਤਾਂ ਦੇਖ ਲਿਆ ਬੈਠਾ ਕਿੱਥੇ, ਲੱਭਦਾ ਹੀ ਨਹੀਂ। ਉਦੋਂ ਕੀ ਕਹਿੰਦਾ ਸੀ? ਆ ਗਨਮੈਨ ਐਵੇਂ ਰੱਖੀ ਬੈਠੇ ਆ। ਹੁਣ ਤਾਂ ਐ ਚਮੜੇ ਦੇ ਨਾਲ ਕਿਸੇ ਨੂੰ ਮਿਲਣ ਨਹੀਂ ਦਿੰਦੇ। ਤੁਸੀਂ ਇਹ ਕਿਸੇ ਪਿੰਡ ਬੁਲਾ ਲਓ ਉਹਨੂੰ, ਨਾਲ ਦੇ ਚਾਰ ਪਿੰਡਾਂ 'ਚ ਪੁਲਿਸ ਵਾਲੇ ਕਰਫਿਊ ਲਾ ਦਿੰਦੇ ਆ ਕਿ ਹੋਰ ਨਾ ਆਏ। ਬਾਦਲ ਸਾਹਿਬ ਨੂੰ ਤੁਸੀਂ ਜੋ ਮਰਜ਼ੀ ਤੁਹਾਡੇ ਕੋਲੇ ਆ ਕੇ ਬਹਿ ਜਾਂਦੇ, ਸੰਗਤ ਦਰਸ਼ਨ ਕਰਦੇ ਸੀ। ਅੱਛਾ, ਹੁਣ ਤੁਸੀਂ ਜਾਣਦੇ ਹੋ ਜਦੋਂ ਸੰਗਤ ਦਰਸ਼ਨ ਕਰਦੇ ਬਾਦਲ ਸਾਹਿਬ, ਤੁਸੀਂ ਵੀਹ ਲੱਖ ਮੰਗਦੇ ਸੀ, ਪੰਜਾਹ ਲੱਖ ਦੇ ਕੇ ਜਾਂਦੇ ਸੀ ਕਿ ਨਹੀਂ?
ਤੁਸੀਂ ਪਿੰਡ 'ਚ ਦੇਖ ਲਓ, ਜੋ ਕੁਝ ਵੀ ਬਣਿਆ ਅਕਾਲੀ ਸਰਕਾਰ ਨੇ ਕੀਤਾ ਹੈ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਇਸ ਕਰਕੇ ਜੇ ਵਾਪਸ ਤੁਸੀਂ ਖੁਸ਼ੀਆਂ ਲੈ ਕੇ ਆਉਣੀਆਂ, ਜੇ ਜੇ ਤੁਹਾਨੂੰ ਸਹੀ ਦੱਸਦਾ, ਜਿਸ ਦਿਨ ਤੁਸੀਂ ਆਪਣੀ ਸਰਕਾਰ ਲਿਆਂਦੀ, ਮੈਨੂੰ ਦੋ ਮਹੀਨੇ ਦਿਓ, ਦੋ ਮਹੀਨੇ ਦੇ ਅੰਦਰ ਤੁਹਾਡੀ ਇੱਥੋਂ ਤੱਕ ਪਾਣੀ ਪਹੁੰਚਾਊਂ ਤੁਹਾਨੂੰ। ਤੁਸੀਂ ਇਕੱਲਾ ਇੱਕ ਕੰਮ ਕਰਨਾ, ਜਦੋਂ ਸਰਕਾਰ ਬਣੀ ਪਿੰਡ ਦਾ ਕੋਈ ਬੰਦਾ ਆ ਕੇ ਯਾਦ ਕਰਾ ਦੇ, ਕਿਉਂਕਿ ਹੁਣ ਪਤਾ ਨਹੀਂ ਕਿੰਨੇ ਭੁੱਲ ਜਾਈਦਾ ਹੈ, ਯਾਦ ਕਰਾ। ਅੱਛਾ, ਦੂਜੀ ਗੱਲ, ਕਿਹਦੇ ਕੋਲੇ ਕੋਈ ਟਿਊਬਵੈਲ ਕਨੈਕਸ਼ਨ ਹੈ ਨਹੀਂ? ਹੈ ਨਹੀਂ? ਪਹਿਲੇ ਹਫਤੇ ਹੀ ਸਰਕਾਰ ਬਣਾ ਦਿਓ ਜਿੰਨੇ ਮਰਜ਼ੀ। ਅੱਜ ਪੰਜਾਬ 'ਚ ਅੱਜ ਪੰਜਾਬ 'ਚ ਪੰਦਰਾਂ ਲੱਖ ਟਿਊਬਵੈਲ ਕਨੈਕਸ਼ਨ ਹੈ, ਉਹਦੇ ਚੋਂ ਸਾਢੇ ਤੇਰਾਂ ਲੱਖ ਬਾਦਲ ਸਾਹਿਬ ਨੇ ਵੰਡਿਆ। ਆਹ ਦੇਖ ਲਓ, ਆਪਣੀ ਸਰਕਾਰ 'ਚ ਆਪਾਂ ਲੱਖ ਤੋਂ ਉਦੋਂ ਹੀ ਦੇਤਾ ਸੀ ਲੱਖ, ਤੇ ਆਹ ਦੇਖੋ ਸੱਤ ਸਾਲ ਹੋ ਗਏ, ਮਿਲਿਆ ਕਿਸੇ ਨੂੰ? ਨਾ, ਉਹ ਤਾਂ ਪੁੱਛਦੇ ਹੀ ਨਹੀਂ ਕੋਈ। ਹੁਣ ਤਾਂ ਕਣਕ ਕੁਣਕ ਵੀ ਬੰਦ ਹੈ, ਸਾਰਾ ਕੁਝ ਬੰਦ ਹੈ, ਸਾਰਾ ਕੁਝ ਵਿਹਲੇ ਕਰ ਛੱਡੇ ਆ। ਹਾਂ, ਐਸ ਕਰਕੇ ਬੀਬੀ ਉਹ ਹਜ਼ਾਰ ਰੁਪਇਆ ਤਾਂ ਨਹੀਂ ਆ ਗਿਆ ਕਿਤੇ ਹੈ? ਉਹ ਬਿੱਲ ਆਉਂਦੇ ਆ ਤੁਹਾਡੇ? ਕਹਿੰਦੇ ਕਹਿੰਦੇ ਬਿੱਲ, ਮੈਂ ਗਿਆ ਸੀ, ਬੀਬੀਆਂ ਮੇਰੇ ਕੋਲੇ ਲੈ ਕੇ ਆਏ ਸੀ ਕਿ ਇਹਨੂੰ ਵੀਹ ਹਜ਼ਾਰ ਦਾ ਬਿੱਲ ਆਇਆ ਬਿਜਲੀ ਦਾ, ਪੱਚੀ ਹਜ਼ਾਰ ਦਾ ਆਇਆ। ਆ ਰਿਹਾ ਬਿੱਲ? ਹਾਂ, ਆਈ ਜਾਂਦੇ ਆ। ਤਾਂ ਠੱਗੀ ਠੱਗੀ ਮਾਰ ਰਹੇ ਆ ਸਾਰੇ। ਆ ਠੱਗਾਂ ਤੋਂ ਬਚੋ। ਤੁਸੀਂ ਪਿਛੋਕੜ ਦੇਖਿਆ ਕਿਸੇ ਵੀ ਆਮ ਆਦਮੀ ਐਮਐਲਏ ਦਾ? ਤੂੰ ਐਕਚੁਅਲੀ ਤੁਸੀਂ ਨਾ ਬੰਦਾ ਤਾਂ ਦੇਖਿਆ ਹੀ ਨਹੀਂ, ਤੁਸੀਂ ਕੱਲਾ ਝਾੜੂ ਦੇਖਿਆ ਬੰਦਾ। ਤੁਹਾਨੂੰ ਕਈ ਹਲਕੇ ਵਾਲਿਆਂ ਨੂੰ ਪਤਾ ਹੀ ਨਹੀਂ ਐਮਐਲਏ ਦਾ ਨਾਂ ਕੀ ਹੈ, ਕੱਲਾ ਝਾੜੂ ਕੰਧਾਂ ਤੇ ਲਿਖਤਾ ਸੀ, ਇੱਕ ਮੌਕਾ ਝਾੜੂ ਨੂੰ ਦਿਓ, ਇੱਕ ਮੌਕਾ ਝਾੜੂ ਨੂੰ ਦਿਓ। ਤੇ ਇੱਕ, ਇੱਕ ਮੇਰੇ ਮੈਂ ਪਿਛਲੀ ਪਿੱਛੇ ਪਿੰਡ 'ਚ ਦੱਸਿਆ ਸੀ, ਇੱਕ ਬੰਦਾ ਆਮ ਆਦਮੀ ਛੱਡ ਕੇ ਮੇਰੇ ਕੋਲੇ ਆਇਆ। ਮੈਂ ਕਿਹਾ ਕਿਉਂ ਆਇਆ? ਕਹਿੰਦਾ ਜੀ ਮੇਰੀ ਬੇਇੱਜ਼ਤੀ ਬੜੀ ਕੀਤੀ ਐਮਐਲਏ ਨੇ। ਮੈਂ ਕਿਹਾ ਕਿਉਂ, ਕੀ ਕੀਤਾ ਤੇਰੇ ਨਾਲ? ਕਹਿੰਦਾ ਮੈਂ ਆਪਣੇ ਕੰਮ ਗਿਆ ਐਮਐਲਏ ਨੂੰ, ਉਹ ਕਹਿੰਦਾ ਮੈਂ ਨਹੀਂ ਕਰਾ ਸਕਦਾ, ਮੈਂ ਜਾਣਾ ਹੈ। ਮੈਂ ਕਿਹਾ ਜੀ ਜਦੋਂ ਵੋਟਾਂ ਮੰਗਣ ਆਏ ਸੀ ਉਦੋਂ ਦਾ ਤੁਸੀਂ ਤੁਸੀਂ ਬੜੀ ਚੰਗੀ ਤਰ੍ਹਾਂ ਮਿਲਦੇ ਸੀ। ਕਹਿੰਦਾ ਤੁਸੀਂ ਕਿਹੜਾ ਮੈਨੂੰ ਵੋਟ ਪਾਈ ਹੈ? ਉਹ ਕਹਿੰਦਾ ਤੁਹਾਨੂੰ ਪਾਈ ਹੈ। ਕਹਿੰਦਾ ਮੈਨੂੰ ਨਹੀਂ ਪਾਈ, ਤੁਸੀਂ ਝਾੜੂ ਨੂੰ ਪਾਈ ਹੈ। ਉਹਨੇ ਕੀ ਕੀਤਾ ਐਮਐਲਏ ਨੇ? ਆਪਣੇ ਦਰਵਾਜ਼ੇ ਦੇ ਗੇਟ ਤੇ ਝਾੜੂ ਲਾਤਾ, ਕਹਿੰਦਾ ਜਿਹਨੇ ਗੱਲ ਕਰਨੀ ਇਹਦੇ ਨਾਲ ਕਰੋ, ਝਾੜੂ ਨਾਲ ਜਿਹਨੂੰ ਵੋਟ ਪਾਈ ਹੈ। ਬੀਬੀਓ ਐਂ ਕਰਿਓ, ਅੱਜ ਘਰੇ ਜਾ ਕੇ ਸਭ ਤੋਂ ਪਹਿਲੇ ਝਾੜੂ ਕੱਢ ਕੇ ਅੱਗ ਲਾ ਦਿਓ, ਪੋਚਾ ਕਰਨ ਲੱਗ ਜਾਓ। ਝਾੜੂ ਨਹੀਂ ਰੱਖਣਾ ਆਪਾਂ ਘਰੇ, ਪਹਿਲੇ ਝਾੜੂ ਨਹੀਂ ਰੱਖਣਾ ਆਪਣਾ। ਇੱਕ ਖਾਲਸਾ ਜੀ, ਮੈਂ ਤੁਹਾਨੂੰ ਇੱਕ ਹੋਰ ਗੱਲ ਕਰਨੀ। ਪਹਿਲੀ ਜੂਨ ਚਾਲੀ ਸਾਲ ਪਹਿਲੇ ਕੀ ਹੋਇਆ, ਕਿਸੇ ਨੂੰ ਯਾਦ ਹੈ?
ਜਥੇਦਾਰ ਜੀ, ਨਿਹੰਗ ਸਿੰਘ ਜੀ, ਕੋਈ ਇਹਨਾਂ ਨੂੰ ਵੀ ਦੱਸ ਦਿਓ ਜਿਹੜੇ ਨੌਜਵਾਨਾਂ ਨੂੰ। ਚਾਲੀ ਸਾਲ ਪਹਿਲੀ ਜੂਨ ਨੂੰ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਹਮਲਾ ਕਰਾਇਆ ਤੇ ਐਤਕੀਂ ਪਹਿਲੀ ਜੂਨ ਨੂੰ ਵੋਟਾਂ ਪੈਣੀਆਂ। ਦੱਸੋ ਕੀ ਕਰਨਾ ਚਾਹੀਦਾ ਆਪਾਂ ਨੂੰ? ਜਿਹੜਾ ਹਲੇ ਵੀ ਕਾਂਗਰਸ ਨੂੰ ਸਿੱਖ ਪਾਉਂਦਾ ਵੋਟਾਂ, ਉਹਨੂੰ ਕੀ ਕਹੀਏ? ਸਿੱਖ ਕਹੀਏ? ਇਹ ਤੋਂ ਵੱਧ ਕੀ ਤੁਹਾਡੇ ਨਾਲ ਹੋ ਸਕਦਾ ਹੈ? ਚਾਲੀ ਸਾਲ ਪਹਿਲੇ ਹਜ਼ਾਰਾਂ ਭੈਣ ਭਰਾਵਾਂ ਤੁਹਾਡਿਆਂ ਦੇ, ਬੀਬੀਆਂ ਨੂੰ, ਮਾਤਾ ਦੇ ਗਲਾਂ 'ਚ ਟਾਇਰ ਪਾ ਕੇ ਅੱਗ ਲਾਏ ਗਏ। ਪਟਨਾ ਤੋਂ ਲੈ ਕੇ, ਨਾਗਪੁਰ ਤੋਂ ਲੈ ਕੇ, ਕਾਨਪੁਰ ਤੋਂ ਲੈ ਕੇ ਦਿੱਲੀ, ਹਜ਼ਾਰਾਂ ਨੂੰ ਮਾਰਿਆ ਗਿਆ। ਇੱਕ ਨੂੰ ਨਹੀਂ ਹਲੇ ਸਜ਼ਾ ਮਿਲੀ ਦੋਸ਼ੀ ਨੂੰ, ਤੇ ਫਿਰ ਵੀ ਜੇ ਕਾਂਗਰਸ ਨੂੰ ਵੋਟਾਂ ਪਾਉਂਗੇ ਫਿਰ ਕੀ ਕਹਾਂਗੇ? ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਅਕਾਲੀ ਦਲ ਤੁਹਾਡੀ ਫੌਜ ਹੈ, ਜੇ ਕਮਜ਼ੋਰ ਕਰਤੀ ਤੁਸੀਂ ਤਾਂ ਨੁਕਸਾਨ ਤੁਹਾਡਾ ਹੀ ਹੋਇਆ। ਅਮਰੀਕਾ ਵਰਗੇ ਦੇਸ਼ ਦੇ ਤਰਫ ਕੋਈ ਝਾਕ ਨਹੀਂ ਸਕਦਾ। ਕਿਉਂ? ਉਹਨਾਂ ਦੀ ਫੌਜ ਇੰਨੀ ਡਰਦਾ, ਕੋਈ ਪੰਗਾ ਨਹੀਂ ਲੈਂਦਾ। ਤੁਹਾਡੇ ਨਾਲ ਪੰਗਾ ਲੈਣ ਲੱਗੇ, ਤੁਹਾਡੇ ਬਾਰਡਰ ਸੀਲ ਕਰਤੇ ਹੈ, ਕੀ ਤੁਹਾਨੂੰ ਟੱਪਣ ਦਿੱਤਾ? ਕਿਉਂਕਿ ਸਰਕਾਰ ਝਾੜੂ ਵਾਲੇ ਦੀ ਸੀ। ਭਗਵੰਤ ਮਾਨ ਤੇ ਅਮਿਤ ਸ਼ਾਹ ਇਕੱਠੇ ਹੋ ਗਏ। ਆਹ ਦੇਖਿਓ, ਇਲੈਕਸ਼ਨ ਦੇ ਬਾਅਦ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਤੋੜ ਕੇ ਪੰਜਾਬ ਆਮ ਆਦਮੀ ਬਣਾ ਕੇ ਬੀਜੇਪੀ ਨਾਲ ਸਮਝੌਤਾ ਕਰਕੇ ਉਹਦੇ ਹਿਸਾਬ ਨਾਲ ਚੱਲੂਗਾ ਕਿ ਨਹੀਂ ਤਾਂ ਕਿਸੇ ਸੂਬੇ ਦੇ ਵਿੱਚ ਦੂਜੇ ਸੂਬੇ ਦੀ ਪੁਲਿਸ ਬੰਬ ਨਹੀਂ ਸੁੱਟ ਸਕਦੀ, ਅਥਰੂ ਗੈਸ ਨਹੀਂ ਚਲਾ ਸਕਦੀ, ਬੰਦਿਆਂ ਨੂੰ ਚੱਕ ਕੇ ਬਾਹਰ ਨਹੀਂ ਲੈ ਜਾ ਸਕਦੀ। ਆ ਕਮਜ਼ੋਰੀ ਆਪਣੀ ਕਰਕੇ ਹੈ। ਜੇ ਅਕਾਲੀ ਦਲ ਦੀ ਸਰਕਾਰ ਆਉਂਦੀ, ਹਿੰਮਤ ਨਹੀਂ ਹੋਣੀ ਸੀ ਇਹਨਾਂ ਦੀ, ਹਿੰਮਤ ਨਹੀਂ ਹੋਣੀ ਸੀ। ਹਿੰਮਤ ਆਪਾਂ ਦਿੱਤੀ ਹੈ ਇਹ ਜੇ ਬੰਦਿਆਂ ਨੂੰ, ਨਲਾਇਕਾਂ ਨੂੰ ਆਪਾਂ ਦੇ ਦਿੱਤੇ ਆ। ਇਸ ਕਰਕੇ ਮੈਂ ਸਾਰੇ ਵੀਰਾਂ ਨੂੰ ਕਹਿਣਾ ਚਾਹਣਾ, ਜਿਵੇਂ ਇਹਨਾਂ ਨੇ ਬਾਰਡਰ ਸੀਲ ਕੀਤੇ ਐ, ਉਵੇਂ ਤੁਸੀਂ ਵੀ ਪਹਿਲੀ ਜੂਨ ਨੂੰ ਬਾਰਡਰ ਸੀਲ ਕਰ ਦਿਓ। ਫੈਸਲਾ ਕਰੋ, ਇੱਕ ਇੱਕ ਵੋਟ ਆਪਣੀ ਖੇਤਰੀ ਪਾਰਟੀ ਨੂੰ ਪਾਉਣੀ ਹੈ ਤੇ ਦਿੱਲੀ ਵਾਲਿਆਂ ਨੂੰ ਇੱਕ ਵੋਟ ਨਹੀਂ ਪਾਉਣੀ, ਜਿੰਨੇ ਵੀ ਦਿੱਲੀ ਵਾਲੀਆਂ ਪਾਰਟੀ।